ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਮਸ਼ਹੂਰ ਹੈ ਯੋਗਰਾਜ ਸਿੰਘ।
ਹਾਂਜੀ।
ਇਹਨੇ ਮਾਤਾ ਪਿਤਾ ਜਾਂਦੇ ਹੁੰਦੇ ਸੀ ਰਾੜਾ ਸਾਹਿਬ, ਸੰਤ ਜੀ ਮਹਾਰਾਜ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਕੋਲ।
ਜੀ।
ਮਾਤਾ ਇਹਨਾਂ ਦੀ ਸੇਵਾ ਕਰਦੀ ਹੁੰਦੀ ਸੀ।
ਜੀ।
ਤੇ ਉਹ ਹੁਣ ਤੁਸੀਂ ਵੇਖਿਆ ਪਿਛਲੇ ਦਿਨ ਯੋਗਰਾਜ ਨੇ ਅੰਮ੍ਰਿਤ ਵੀ ਛਕ ਲਿਆ, ਹਜੂਰ ਸਾਹਿਬ ਗਿਆ ਹੈ।
ਹਾਂਜੀ ਹਾਂਜੀ ਵੀਡੀਓ ਵੇਖੀ ਸੀ।
ਉਹਦਾ ਹਾਂ, ਉਹ ਗੁਰੂ ਗੋ- ਬਾਬਾ ਦੀਪ ਸਿੰਘ ਜੀ ਨੂੰ ਆਪਣਾ ਬਾਪੂ ਕਹਿੰਦਾ, ਕਹਿੰਦਾ ਬਾਪੂ ਬਾਬਾ ਦੀਪ ਸਿੰਘ ਮੇਰਾ ਬਾਪੂ ਹੈ। ਇਹ ਤੰਤਰ ਮੰਤਰ ਕਰਨ ਵਾਲਾ ਸ਼ਮਸ਼ਾਨ ਘਾਟ ਤੇ ਜਾਂਦਾ ਤੇ ਉੱਥੇ ਭੂਤਾਂ ਦੀਆਂ ਰੂਹਾਂ ਆਉਂਦੀਆਂ, ਉਹਨਾਂ ਨੂੰ ਕਾਬੂ ਕਰਦਾ ਤੇ ਉਹਨਾਂ ਕੋਲ ਚੰਗੇ ਮਾੜੇ ਕੰਮ ਕਰਾਉਂਦਾ। ਪਤਾ ਨਹੀਂ ਕੋਈ ਗਾਇਕਾਰ ਦਾ ਨਾਂ ਲੈਂਦਾ ਸੀ ਸ਼ਾਇਦ, ਕੋਈ ਚੀਮਾ, ਪਤਾ ਨਹੀਂ। ਉਹ 'ਚ ਉਹ ਕਹਿੰਦਾ ਕੋਈ ਸ਼ੈਤਾਨ ਦੀ ਉਹਨੇ ਗੱਲ ਕੀਤੀ ਹੈ ਵੀ ਸ਼ੈਤਾਨ ਹੁੰਦਾ ਹੈ। ਮੈਂ ਗੱਲ ਕਹਿਣੀ ਚਾਹੁੰਦਾ ਵੀ ਜੇ ਕੋਈ ਸ਼ੈਤਾਨ ਦੀ ਗੱਲ ਕਰਦਾ ਹੈ, ਜੇ ਸ਼ੈਤਾਨ ਹੁੰਦਾ ਹੈ, ਫਿਰ ਤੁਸੀਂ ਇਹ ਡੈਫੀਨੇਟਲੀ ਮੰਨ ਲਓ ਵੀ ਭਗਵਾਨ ਵੀ ਹੁੰਦਾ ਹੈ।
ਹਾਂਜੀ। Waheguru Ji Ka Khalsa, Waheguru Ji Ki Fateh.
Khalsa, Waheguru ji Ki Fateh.
Baba ji, ਮੈਂ ਪੁੱਛ ਰਿਹਾ ਸੀ ਆਪ ਜੀ ਨੂੰ ਵੀ ਸ਼ਹੀਦ ਸਿੰਘਾਂ ਬਾਰੇ ਪੁੱਛ ਰਿਹਾ ਸੀ। ਸ਼ਹੀਦ ਸਿੰਘ ਬੜੀ ਥਾਵਾਂ ਤੇ ਜਾਂਦੇ ਆ, ਬੜੇ ਸਥਾਨਾਂ ਤੇ, ਸ਼ਹੀਦਾਂ ਦੇ ਸਥਾਨਾਂ ਤੇ ਜਾਂਦੇ ਆ, ਉੱਥੇ ਇਹੀ ਸੁਣਨ ਨੂੰ ਮਿਲਦਾ ਹੈ ਕਿ ਇੱਥੇ ਸ਼ਹੀਦਾਂ ਦੀ ਬੜੀ ਕਿਰਪਾ ਹੈਗੀ ਹੈ, ਸ਼ਹੀਦ ਸਿੰਘ ਬੜੀ ਕਿਰਪਾ ਕਰ ਦਿੰਦੇ ਆ, ਕੋਈ ਵੀ ਅਰਦਾਸ ਕਰਾਉਣੀ ਹੋਵੇ ਸ਼ਹੀਦ ਸਿੰਘ ਬੜੀ ਜਲਦੀ ਕਿਰਪਾ ਕਰ ਦਿੰਦੇ ਆ।
ਹੂੰ ਹੂੰ। ਹੂੰ। ਹੂੰ।
ਮੈਂ ਆਪ ਜੀ ਨੂੰ ਇਹ ਪੁੱਛਣਾ ਚਾਹੁੰਦਾ ਸੀ ਵੀ ਸ਼ਹੀਦ ਸਿੰਘ ਵਾਸਤਵ ਵਿੱਚ ਕਿਰਪਾ ਕਰਦੇ ਆ? ਜਦੋਂ ਉਹ ਸਰੀਰ ਦੇ ਵਿੱਚ ਹੈ ਹੀ ਨਹੀਂ ਤਾਂ ਫਿਰ ਉਹ ਕਿਰਪਾ ਕਿੱਦਾਂ ਕਰਦੇ ਆ?
ਹਾਂਜੀ, ਇਹ ਠੀਕ ਹੈ, ਅ, ਗੱਲ ਦਰੁਸਤ ਹੈ ਵੀ ਅੱਜ ਕੱਲ੍ਹ ਸੰਗਤ ਵਿੱਚ ਜ਼ਿਆਦਾ ਭ੍ਰਾਂਤੀ ਵੀ ਹੈ, ਕਈਆਂ 'ਚ ਵਹਿਮ ਭਰਮ ਵੀ ਪੈ ਗਿਆ ਹੈ।
ਹੂੰ।
ਪਰ ਜੋ ਸੱਚ ਹੈ ਉਹ ਇਹੀ ਹੈ ਕਿ ਜਿਵੇਂ ਮੰਨ ਲਓ ਦੁਨੀਆ ਦੇ ਲੋਕ ਨੇ ਤੇ ਜਿਹੜੀ ਰੂਹ ਇੱਕ ਵਾਰੀ ਇਸ ਸੰਸਾਰ ਵਿੱਚ ਆ ਗਈ ਹੈ, ਉਹਨੇ ਸੰਸਾਰ ਵਿੱਚ ਹੀ ਰਹਿਣਾ ਹੈ, ਉਹਦੇ ਬਾਰ-ਬਾਰ ਜਨਮ ਹੁੰਦੇ ਹੈ।
ਹੂੰ।
ਔਰ ਜਿਹੜਾ ਗੁਰੂ ਪਿੱਛੇ ਅ, ਮੁਰੀਦ ਬਣ ਗਿਆ, ਗੁਰੂ ਦਾ ਮੁਰੀਦ ਹੋ ਕੇ ਜਿਹਨੇ ਆਪਣਾ ਕੁਰਬਾਨੀ ਦੇਤੀ, ਐਸੇ ਜਿਹੜੇ ਕੁਰਬਾਨ ਹੁੰਦੇ ਨੇ ਉਹਨਾਂ ਰੂਹਾਂ ਦੀ ਸੇਵਾ ਉਸੇ ਤਰ੍ਹਾਂ ਹੀ ਲੱਗਦੀ ਹੈ ਜਿਵੇਂ ਉਹ ਸੇਵਾ ਕਰਦੇ ਰਹੇ।
ਹੂੰ। ਜੀ।
ਪਰ ਇਹ 'ਚ ਕਈ ਵਹਿਮ ਪਾ ਦਿੰਦੇ ਆ ਜੀ ਫਲਾਣੇ 'ਚ ਸ਼ਹੀਦ ਆਏ ਹੈ ਜੀ, ਫਲਾਣੇ 'ਚ। ਇਸ ਇਹ ਅ, ਨਿਰਾ ਪਖੰਡ ਹੈ, ਇੱਦਾਂ ਦਾ ਤਾਂ ਕੁਛ ਨਹੀਂ ਹੁੰਦਾ। ਪਰ ਹਾਂ, ਇਹ ਜ਼ਰੂਰ ਹੈ ਸ਼ਹੀਦਾਂ ਦਾ ਪਹਿਰਾ ਜ਼ਰੂਰ ਹੁੰਦਾ ਹੈ। ਅ, ਇਹ ਪਰ ਅਸੀਂ ਕਹੀਏ ਵੀ ਸਾਡੇ ਕਲਯੁਗੀ ਜੀਵਾਂ ਦੇ ਵਿੱਚ ਆ ਗਏ ਹੈ ਜਾਂ ਸਾਡੀ ਰੂਹ 'ਚ ਆ- ਉਹਨਾਂ ਦੀ ਆ ਗਈ ਹੈ, ਇਹ ਬਿਲਕੁਲ ਪਖੰਡ ਹੈ। ਕਈ ਕਹਿੰਦੇ ਜੀ ਸਾਡੇ 'ਚ ਬਾਬਾ ਦੀਪ ਸਿੰਘ ਆ ਗਏ, ਕੋਈ ਬਾਬਾ ਬੰਦਾ ਸਿੰਘ ਬਹਾਦਰ ਆ ਗਿਆ, ਕਿਸੇ 'ਚ ਕੋਈ ਉਹ, ਇਹ ਸਭ ਪਖੰਡ ਹੈ, ਇਹਨਾਂ ਗੱਲਾਂ 'ਚ ਤਾਂ ਅਸੀਂ ਜਾਣਾ ਨਹੀਂ।
ਹਾਂਜੀ। ਠੀਕ ਹੈ।
ਪਰ ਇਹ ਗੱਲ ਦਰੁਸਤ ਹੈ ਕਿ ਅ, ਸ਼ਹੀਦ ਸਿੰਘ ਜਿਹੜੇ ਉਹ ਹਾਜ਼ਰ ਨਾਜ਼ਰ ਹੁੰਦੇ ਨੇ, ਉਹ ਉਹਨਾਂ ਦਾ ਕੋਈ ਜਨਮ ਮਰਨ ਨਹੀਂ ਦੁਬਾਰਾ ਹੁੰਦਾ, ਉਹ ਗੁਰੂ ਵਾਸਤੇ ਕੁਰਬਾਨ ਹੋ ਗਏ ਹੁੰਦੇ। ਮੈਂ ਇਹਦੇ ਵਾਸਤੇ ਛੋਟੀ ਜਿਹੀ ਦੋ ਕੁ ਤਿੰਨ ਐਗਜ਼ਾਮਪਲ ਨੇ ਮੇਰੇ ਕੋਲ, ਜਿਹਦੇ ਨਾਲ ਸੌਖੀ ਸਮਝ ਆ ਜਾਊਗੀ।
ਹਾਂਜੀ।
ਸੰਤ ਕਰਮ ਸਿੰਘ ਜੀ ਮਹਾਰਾਜ ਹੋਤੀ ਮਰਦਾਨ ਵਾਲੇ ਹੋਏ ਆ ਰਾੜਾ ਸਾਹਿਬ ਸੰਪਰਦਾ 'ਚ।
ਹਾਂਜੀ।
ਸ਼ੁਰੂ 'ਚ ਪਹਿਲਾਂ ਹੋਤੀ ਮਰਦਾਨ ਵਾਲੇ ਮਹਾਰਾਜ ਜੀ ਫੌਜ ਵਿੱਚ ਨੌਕਰੀ ਕਰਦੇ ਸੀ ਔਰ ਉਹਨਾਂ ਸੁਭਾਅ ਸੀ ਪੁਰਾਣਾ, ਉਹਨਾਂ ਦੇ ਕਰਮ ਸੀ ਕਿ ਉਹ ਭਜਨ 'ਚ ਜ਼ਿਆਦਾ ਬੈਠਦੇ ਸੀ।
ਹੂੰ। ਜੀ।
ਨੌਕਰੀ ਦੌਰਾਨ ਵੀ ਉਹ ਭਜਨ 'ਚ ਬੈਠਦੇ।
ਦਰਅਸਲ ਰਾਤ ਨੂੰ ਉਹਨੇ ਭਗਤ 'ਚ ਬੈਠ ਜਾਣਾ, ਸਾਰੀ ਸਾਰੀ ਰਾਤ ਖੂਹ ਤੇ ਬੈਠ ਕੇ ਭਗਤੀ ਕਰਨੀ।
ਹੂੰ।
ਤੁਹਾਨੂੰ ਪਤਾ ਵੀ ਕਿਤੇ ਵੀ ਬੰਦਾ ਰਹਿੰਦਾ ਤੇ ਉੱਥੇ ਕੋਈ ਨਾ ਕੋਈ ਐਂਟੀ ਵੀ ਹੁੰਦੇ ਆ, ਜੈਲਸ ਕਰਨ ਵਾਲੇ ਵੀ ਹੁੰਦੇ ਆ।
ਹਾਂਜੀ ਹਾਂਜੀ।
ਕਿਸੇ ਨੇ ਜਾ ਕੇ ਸ਼ਿਕਾਇਤ ਕਰਤੀ, ਕਹਿੰਦੇ ਜੀ ਕਰਮ ਸਿੰਘ ਤੇ ਡਿਊਟੀ ਤੇ ਨਹੀਂ ਹੁੰਦਾ, ਇਹਦੇ ਜਾ ਕੇ ਖੂਹ ਤੇ ਬਹਿ ਜਾਂਦਾ ਹੈ।
ਹਾਂਜੀ।
ਕਈ ਤਰ੍ਹਾਂ ਦੀਆਂ ਗੱਲਾਂ ਵੱਡੇ ਅਫਸਰਾਂ ਨੂੰ ਕਹਿਤੀਆਂ। ਹੁਣ ਅਫਸਰ ਵੀ ਨੀਤੀਵਾਨ ਹੁੰਦੇ ਆ, ਉਹ ਇੱਦਾਂ ਨਹੀਂ ਹੈ ਵੀ ਸਿੱਧਾ ਹੀ ਕਹਿਣ ਵੀ ਤੂੰ ਇਹਦਾ ਇੱਦਾਂ ਕਰਦਾ ਜਾਂ ਉਹਦਾ ਉਹਦਾ ਇੱਦਾਂ ਨਹੀਂ ਆਖਿਆ। ਉਹਨੇ ਇੱਕੋ ਦਮ ਹਾਜ਼ਰੀ ਦਾ ਰਜਿਸਟਰ ਮੰਗਵਾ ਲਿਆ ਤੇ ਹਾਕ ਮਾਰਤੀ ਸਾਰਿਆਂ ਨੂੰ ਵੀ ਆਪਣੀ ਆਪਣੀ ਹਾਜ਼ਰੀ ਲਾਓ।
ਠੀਕ।
ਉਹ ਜਦੋਂ ਹਾਜ਼ਰੀ ਦਾ ਕਹੇ ਤਾਂ ਉਸ ਟਾਈਮ ਤੇ ਮਹਾਰਾਜ ਕਰਮ ਸਿੰਘ ਜੀ ਤੇ ਖੂਹ ਤੇ ਬੈਠੇ ਸੀ।
ਹਾਂਜੀ।
ਇੱਧਰੋਂ ਹਾਜ਼ਰੀ ਲੱਗਣ ਲੱਗ ਗਈ, ਸਾਰੇ ਫਟਾਫਟ ਗਏ ਹਾਜ਼ਰੀ ਲਵਾਏ।
ਹੂੰ।
ਹੁਣ ਸੰਤ ਕਰਮ ਸਿੰਘ ਜੀ ਉੱਥੇ ਬੈਠੇ ਆਪਦੀ ਭਗਤੀ 'ਚ ਲੀਨ ਉਸ ਮਾਲਕ ਦੇ ਨਾਲ ਇੱਕਮਿਕ ਹੋਏ ਵੇ।
ਹਾਂਜੀ।
ਇੱਧਰੋਂ ਹਾਜ਼ਰੀਆਂ ਲੱਗ ਗਈਆਂ। ਜਦੋਂ ਇਹ ਆਪਦੇ ਤਪੱਸਿਆ ਜੋ ਭਗਤੀ ਤੋਂ ਜਦੋਂ ਉਥਾਨ ਹੋਏ, ਜਦੋਂ ਅੱਖਾਂ ਖੋਲ੍ਹੀਆਂ,
ਹੂੰ।
ਨਾਲ ਦਿਆਂ ਨੇ ਦੱਸਿਆ ਵੀ ਕਰਮ ਸਿੰਘ ਅੱਜ ਤੇ ਕੋਈ ਅਫਸਰ ਆ ਗਿਆ ਸੀ ਤੇ ਉਹਨੇ ਨਾਲ ਦੀ ਨਾਲ ਹਾਜ਼ਰੀ ਲਾਤੀ, ਸਾਰਿਆਂ ਦੀ ਅਟੈਂਡੈਂਸ ਲੱਗੀ ਹੈ, ਪਰ ਉਹ ਸਾਰਿਆਂ ਦੀ ਅਟੈਂਡੈਂਸ ਲੱਗ ਗਈ ਹੈ, ਤੂੰ ਇੱਥੇ ਬੈਠਾ ਹੈ।
ਹੂੰ।
ਇੱਕੋ ਦਮ ਮਨ 'ਚ ਹੋਇਆ ਵੀ ਫਿਰ ਮੈਂ ਤੇ ਰਹਿ ਗਿਆ, ਤੇ ਜੇ ਮੇਰੀ ਹਾਜ਼ਰੀ ਨਾ ਲੱਗੀ ਤੇ ਗੈਰ ਹਾਜ਼ਰ ਹੋ ਗਿਆ ਤੇ ਫਿਰ ਨੌਕਰੀ ਦਾ ਵੀ ਖਤਰਾ ਹੈ।
ਹੂੰ। ਹਾਂਜੀ। ਹਾਂਜੀ।
ਭੱਜੇ ਭੱਜੇ ਗਏ ਵੀ ਮੈਂ ਰਹਿ ਗਿਆ, ਮੈਂ ਜਾ ਕੇ ਸਾਈਨ ਕਰਿਆ ਵਾਂ।
ਹੂੰ।
ਜਦੋਂ ਹਸਤਾਖਰ ਕਰਨ ਗਏ, ਸਾਈਨ ਕਰਨ ਗਏ, ਫਟਾਫਟ ਜਦੋਂ ਅੰਦਰ ਗਏ, ਜਾ ਕੇ ਉਹਨਾਂ ਨੂੰ ਆਖਿਆ ਜਨਾਬ ਮੈਂ ਲੇਟ ਹੋ ਗਿਆ, ਮੈਂ ਸਾਈਨ ਕਰਨੇ ਸੀ। ਹੁਣ ਉੱਥੇ ਕਮਾਲ ਦੀ ਗੱਲ ਇਹ ਸੀ ਕਿ ਉਹ ਜਿਹੜੇ ਅਫਸਰ ਸੀ ਨਾ, ਉਹਨਾਂ ਨੇ ਆਖਤਾ ਵੀ ਤੇਰੇ ਤੇ ਕਰਮ ਸਿੰਘ ਸਾਈਨ ਹੋਏ ਵੇ ਨੇ, ਤੂੰ ਕਰ ਤੇ ਗਿਆ ਸਾਈਨ?
ਹੂੰ। ਅੱਛਾ। ਹੂੰ।
ਕਹਿੰਦਾ ਜੀ ਸ਼ਰਮਿੰਦਾ ਨਾ ਕਰੋ, ਮੈਂ ਤੇ ਉੱਥੇ ਰਹਿ ਗਿਆ, ਲੇਟ ਹੋ ਗਿਆ।
ਹੂੰ।
ਹੁਣ ਉਹ ਉੱਥੇ ਉਹ ਆਂਦੇ ਆ ਸਾਈਨ ਦੱਸ ਤੇਰੇ ਹੀ ਹੈ।
ਹੂੰ।
ਤੂੰ ਦੇਖੇ ਤੇ ਸਾਈਨ ਸੰਤ ਕਰਮ ਸਿੰਘ ਜੀ ਦੇ ਹੀ ਸੀ, ਪਰ ਹੈਰਾਨ ਹੋ ਗਏ ਵੀ ਮੈਂ ਤੇ ਆਇਆ ਨਹੀਂ।
ਹਾਂਜੀ। ਹਾਂਜੀ।
ਉਹ ਆਂਦੇ ਜੀ ਇਹ ਸਾਈਨ ਹੈ ਤੇ ਮੇਰੇ ਹੀ ਨੇ, ਪਰ ਮੈਂ ਲੇਟ ਹੋ ਗਿਆ।
ਹੂੰ। ਹੂੰ।
ਉਹ ਅਫਸਰ ਵੀ ਆਖਣ ਲੱਗੇ ਕਰਮ ਸਿੰਘ ਤੂੰ ਆਇਆ, ਸਾਡੇ ਸਾਹਮਣੇ ਆਇਆ, ਸਾਈਨ ਕਰਕੇ ਗਿਆ।
ਹੂੰ।
ਬਾਹਰ ਜਿਹੜਾ ਗਾਰਡ ਖੜਾ ਸੀ ਜਾਂ ਨੌਕਰ ਜਾਂ ਜਿਹੜਾ ਪਹਿਰੇਦਾਰ ਸੀ, ਉਹਨੇ ਵੀ ਦੱਸਿਆ ਵੀ ਮੇਰੇ ਸਾਹਮਣੇ ਤੁਸੀਂ ਗਏ ਹੈ, ਸਾਈਨ ਕਰਕੇ ਆਏ ਹੈ ਤੇ ਤੁਸੀਂ ਵਾਪਸ ਬਾਹਰ ਗਏ।
ਹੂੰ।
ਪਹਿਲਾਂ ਤਾਂ ਕਹਿੰਦੇ ਰਹੇ ਵੀ ਮੈਂ ਨਹੀਂ ਆਇਆ, ਮੈਂ ਨਹੀਂ ਆਇਆ। ਫਿਰ ਇੱਕਦਮ ਸੋਚਿਆ ਮਨਾ, ਸੁਣਦੇ ਹੁੰਦੇ ਆ ਪੁਰਾਣਿਆਂ ਕੋਲੋਂ ਵੀ ਜਿਹਦੀ ਅਸੀਂ ਬੰਦਗੀ ਕਰੀਏ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ, ਜਿਹਦੀ ਅਸੀਂ ਬੰਦਗੀ ਕਰੀਏ ਉਹ ਹਾਜ਼ਰ ਹੁੰਦਾ ਹੈ।
ਹੂੰ। ਹੂੰ।
ਕਿਤੇ ਐ ਤਾਂ ਨਹੀਂ ਕਿ ਜਿਹਦੀ ਮੈਂ ਭਗਤੀ ਕਰਦਾ ਸੀ ਕਿਤੇ ਉਹੀ ਮੇਰਾ ਰੂਪ ਧਰ ਕੇ ਤੇ ਸਾਈਨ ਕਰ ਗਿਆ ਹੋਵੇ।
ਜੀ।
ਫਿਰ ਦੁਬਾਰਾ ਕਨਫਰਮ ਕੀਤਾ, ਕਹਿੰਦੇ ਜੀ ਮੈਂ ਆਇਆ ਨਹੀਂ।
ਹੂੰ।
ਕਹਿੰਦੇ ਜੀ ਤੂੰ ਆਇਆ ਸੀ।
ਹੂੰ।
ਨਾਲ ਦੇ ਵੀ ਕਹਿਣ ਲੱਗੇ ਵੀ ਹਾਂ ਤੂੰ ਗਿਆ, ਅਸੀਂ ਦੇਖਿਆ। ਉਸ ਵੇਲੇ ਉੱਥੇ ਖੜਿਆਂ ਖੜਿਆਂ ਇਹਨਾਂ ਉਹਨਾਂ ਅਫਸਰਾਂ ਨੂੰ ਆਖਿਆ, ਕਹਿੰਦੇ ਜੀ ਮੇਰਾ ਰਿਜ਼ਾਈਨ ਪਾਤਾ ਮੈਂ, ਮੇਰੀ ਐਪਲੀਕੇਸ਼ਨ ਲੈ ਲਓ, ਮੇਰਾ ਰਿਜ਼ਾਈਨ ਹੈ।
ਅੱਛਾ। ਹੂੰ।
ਉਹਦੇ ਵੀ ਰਿਜ਼ਾਈਨ ਤੂੰ ਕਿਸ ਗੱਲ ਦਾ ਦੇ ਰਿਹਾ?
ਹੂੰ।
ਕਹਿੰਦੇ ਮੈਂ ਇਸ ਗੱਲ ਦਾ ਦੇ ਰਿਹਾ ਕਿ ਜਿਹਨੇ ਮੇਰੀ ਪੱਤ ਰੱਖੀ ਔਰ ਜੇ ਉਹ ਮੇਰੇ ਵਾਸਤੇ ਆ ਸਕਦਾ ਹੈ, ਜੇ ਮੇਰੇ ਵਾਸਤੇ ਉਹ ਹਾਜ਼ਰੀ ਲਾ ਸਕਦਾ ਹੈ, ਤੇ ਫਿਰ ਕਿਉਂ ਨਾ ਮੈਂ ਉਹਦਾ ਹੀ ਹੋ ਜਾ।
ਹੂੰ। ਹੂੰ। ਵਾਹ ਵਾਹ।
ਉਹਦੇ ਤੇਰੀ ਗੱਲ ਨਹੀਂ ਸਮਝੇ।
ਹੂੰ।
ਕਹਿੰਦੇ ਵੀ ਇਹ ਤਾਂ ਹੁਣ ਦੁਨੀਆ ਦੀਆਂ ਝੂਠੀਆਂ ਨੌਕਰੀਆਂ, ਮੈਂ ਸੱਚੀ ਨੌਕਰੀ ਕਰਨੀ ਹੈ।
ਹੂੰ। ਹੂੰ।
ਫਿਰ ਆਖਣ ਲੱਗੇ ਗੱਲ ਦੱਸ ਕੀ ਹੈ?
ਹੂੰ।
ਕਹਿੰਦੇ ਜੀ ਇਹ ਤੁਹਾਡੀ ਗੱਲ ਸੱਚੀ ਹੈ ਕਿ ਤੁਸੀਂ ਕਹਿੰਦੇ ਹੋ ਵੀ ਤੂੰ ਆਇਆ ਸੀ, ਪਰ ਗੱਲ ਮੇਰੀ ਵੀ ਸੱਚੀ ਹੈ ਕਿ ਮੈਂ ਨਹੀਂ ਆਇਆ।
ਹੂੰ। ਹੂੰ। ਜੀ।
ਸ਼ਿਕਾਇਤ ਕਹਿੰਦੇ ਤੇਰੀ ਆਈ ਸੀ, ਪਰ ਅਸੀਂ ਚੈੱਕ ਕਰਨਾ ਚਾਹੁੰਦੇ ਸੀ, ਪਰ ਤੂੰ ਆਇਆ ਹੈ।
ਹੂੰ। ਹੂੰ।
ਉਹ ਕਹਿੰਦੇ ਜੀ ਮੈਂ ਨਹੀਂ ਆਇਆ। ਕਹਿੰਦੇ ਫਿਰ ਤੂੰ ਨਹੀਂ ਆਇਆ, ਫਿਰ ਕੌਣ ਆਇਆ?
ਹੂੰ।
ਕਹਿੰਦੇ ਫਿਰ ਗੁਰੂ ਗੋਬਿੰਦ ਸਿੰਘ ਆਪ ਹੀ ਆਇਆ।
ਵਾਹ ਜੀ।
ਉੱਥੋਂ ਫਿਰ ਇਹ ਅਸੀਂ ਉਹਨਾਂ ਨੇ ਮਹਾਰਾਜ ਜੀਆਂ ਨੇ ਲਿਖ ਕੇ ਰਿਜ਼ਾਈਨ ਦੇ ਦਿੱਤਾ, ਕਹਿੰਦੇ ਝੂਠੀ ਨੌਕਰੀ ਛੱਡ ਕੇ ਨੌਕਰ ਹੋ ਜਾਣਾ ਹੈ ਕਰਤਾਰ ਦੇ।
ਹੂੰ।
ਨੌਕਰੀ ਉੱਥੇ ਫਿਰ ਸੱਚੇ ਕਰਤਾਰ ਦੀ ਨੌਕਰੀ ਤੇ ਗੁਰੂ ਗੋਬਿੰਦ ਸਿੰਘ ਆਪ ਪਹਿਰਾ ਦਿੰਦੇ ਨੇ।
ਹੂੰ।
ਤੇ ਜੇ ਗੱਲ ਸ਼ਹੀਦਾਂ ਸਿੰਘਾਂ ਦੀ ਹੈ ਤੇ ਆਪਣੇ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਮਸ਼ਹੂਰ ਹੈ ਯੋਗਰਾਜ ਸਿੰਘ।
ਹਾਂਜੀ। ਹਾਂਜੀ।
ਇਹਨੇ ਮਾਤਾ ਪਿਤਾ ਜਾਂਦੇ ਹੁੰਦੇ ਸੀ ਰਾੜਾ ਸਾਹਿਬ, ਸੰਤ ਜੀ ਮਹਾਰਾਜ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਕੋਲ।
ਜੀ।
ਮਾਤਾ ਇਹਨਾਂ ਦੀ ਸੇਵਾ ਕਰਦੀ ਹੁੰਦੀ ਸੀ, ਬਹੁਤ ਉੱਥੇ ਸੇਵਾ ਕਰਨੀ।
ਜੀ।
ਉਹ ਸੇਵਾ ਅਸੀਂ ਸੰਸਾਰੀ ਲੋਕ ਆ ਇਸ ਕਰਕੇ ਕਰਦੇ ਹਾਂ ਵੀ ਦਾਤਾਂ ਚਾਹੀਦੀਆਂ ਨੇ।
ਹਾਂਜੀ।
ਉਹ ਮਾਤਾ ਜੀ ਸੇਵਾ ਕਰਦੇ ਸੀ ਵੀ ਬੱਚੇ ਦੀ ਦਾਤ ਚਾਹੀਦੀ ਹੈ, ਬੱਚਾ ਨਹੀਂ ਸੀ ਹੈ।
ਹਾਂਜੀ।
ਤੇ ਯੋਗਰਾਜ ਦੀ ਮਾਂ ਉੱਥੇ ਸੇਵਾ ਕਰਦੀ ਸੀ ਮਾਤਾ।
ਹਾਂਜੀ।
ਤੇ ਫਿਰ ਕਈ ਸਾਲ ਲੰਘਣ ਤੋਂ ਬਾਅਦ ਸੰਤ ਜੀ ਮਹਾਰਾਜ ਨੇ ਆਖਿਆ, ਕਹਿੰਦੇ ਮਾਤਾ ਇੱਧਰ ਆ।
ਹੂੰ।
ਕਹਿੰਦੇ ਜੀ ਮਹਾਰਾਜ। ਤੂੰ ਸੇਵਾ ਬੜੀ ਕਰਦੀ ਹੈ, ਤੇਰੀ ਭਗਤੀ ਬੜੀ ਹੈ, ਸੇਵਾ ਬੜੀ ਹੈ, ਤੇਰੀ ਸੇਵਾ ਪ੍ਰਵਾਨ ਹੋ ਗਈ, ਕੁਛ ਮੰਗਣਾ ਹੈ ਤੂੰ?
ਹੂੰ।
ਚੁੱਪ ਕਰ ਗਈ ਵੀ ਹੁਣ। ਫਿਰ ਆਖਿਆ ਕੁਛ ਮੰਗਣਾ, ਫਿਰ ਆਖਿਆ ਮਹਾਰਾਜ ਵੀ ਚੰਗੀ ਦਾਤ ਬਖਸ਼ੋ।
ਹਾਂਜੀ।
ਉਸ ਵੇਲੇ ਸੰਤ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਨੇ ਨੇਤਰ ਬੰਦ ਕੀਤੇ, ਅੱਖਾਂ ਖੋਲ ਕੇ ਦੁਬਾਰਾ ਇਹ ਬਚਨ ਰਾੜਾ ਸਾਹਿਬ ਵਾਲੇ ਮਹਾਰਾਜ ਨੇ ਕੀਤੇ ਕੁਰਸੀ ਤੇ ਬੈਠਿਆਂ, ਕਹਿੰਦੇ ਚੰਗਾ ਬੀਬਾ ਫਿਰ ਤੈਨੂੰ ਗੁਰੂ ਗੋਬਿੰਦ ਸਿੰਘ ਦੀ ਫੌਜ ਵਿੱਚੋਂ ਸ਼ਹੀਦਾਂ ਦੀ ਰੂਹ ਦਿੰਦੇ ਆ।
ਹੂੰ। ਵਾਹ ਜੀ।
ਕਹਿਣ ਤੋਂ ਭਾਵ ਵੀ ਉਹ ਸ਼ਹੀਦਾਂ ਦੀ ਰੂਹ ਫਿਰ ਬਖਸ਼ਿਸ਼ ਕੀਤੀ, ਫਿਰ ਉਹ ਜਨਮ ਹੋਇਆ ਇਹਦਾ ਯੋਗਰਾਜ ਦਾ। ਹਾਲਾਂਕਿ ਯੋਗਰਾਜ ਹੁਣ ਫਿਲਮਾਂ 'ਚ ਸੀ, ਕਲੀਨ ਸ਼ੇਵ ਸੀ ਬੜਾ, ਉਹ ਜਿਹੜਾ ਬਚਨ ਮਹਾਰਾਜ ਜੀਆਂ ਦਾ ਸੀ ਤੇ ਉਹ ਹੁਣ ਤੁਸੀਂ ਵੇਖਿਆ ਪਿਛਲੇ ਦਿਨੀ ਯੋਗਰਾਜ ਨੇ ਅੰਮ੍ਰਿਤ ਵੀ ਛਕ ਲਿਆ, ਹਜੂਰ ਸਾਹਿਬ ਗਿਆ ਹੈ।
ਹਾਂਜੀ।
ਤੇ ਉਹ ਤਾਂ ਹਾਂ, ਉਹ ਗੁਰੂ ਗੋ ਬਾਬਾ ਦੀਪ ਸਿੰਘ ਜੀ ਨੂੰ ਆਪਣਾ ਬਾਪੂ ਕਹਿੰਦਾ, ਕਹਿੰਦਾ ਬਾਪੂ ਬਾਬਾ ਦੀਪ ਸਿੰਘ ਮੇਰਾ ਬਾਪੂ ਹੈ।
ਹਾਂਜੀ ਹਾਂਜੀ, ਵੀਡੀਓ ਵੇਖੀ ਸੀ। ਵਾਹ।
ਹੁਣ ਲੋਕ ਇਸ ਚੀਜ਼ ਨੂੰ ਕਹਿੰਦੇ ਵੀ ਇਹ ਕਿਉਂ ਕਹਿੰਦਾ ਹੈ?
ਹੂੰ।
ਉਹਦਾ ਅਸਲ ਕਾਰਨ ਇਹ ਹੈ, ਉਹ ਬਾਪੂ ਬਾਬਾ ਦੀਪ ਸਿੰਘ ਨੂੰ ਤਾਂ ਕਹਿੰਦਾ ਹੈ ਕਿ ਉਹ ਸੰਤ ਜੀ ਮਹਾਰਾਜ ਨੇ ਸ਼ਹੀਦਾਂ ਦੀ ਫੌਜ ਵਿੱਚੋਂ ਇਹ ਰੂਹ ਦਿੱਤੀ ਸੀ ਤੇ ਉਹ ਜਿਹੜਾ ਯੋਗਰਾਜ ਸਿੰਘ ਹੈ ਇਹ ਉਹ ਸ਼ਹੀਦਾਂ ਦੀ ਰੂਹ ਵਿੱਚੋਂ ਰੂਹ ਹੈ। ਇਸ ਕਰਕੇ ਇਸ ਗੱਲ ਤੇ ਮੋਹਰ ਲੱਗਦੀ ਹੈ ਕਿ ਸ਼ਹੀਦ ਹੁੰਦੇ ਨੇ, ਪਰ ਸ਼ਹੀਦਾਂ ਦੇ ਨਾਂ ਤੇ ਪਖੰਡ ਨਾ ਹੋਵੇ। ਜਣਾ ਖਣਾ ਜਾਂਦਾ ਮੇਰੇ 'ਚ ਸ਼ਹੀਦ ਆ ਗਿਆ, ਮੇਰੇ 'ਚ ਸ਼ਹੀਦ ਆ ਗਿਆ। ਤੇ ਯੋਗਰਾਜ ਹੁਣ ਅੰਮ੍ਰਿਤਧਾਰੀ ਹੋ ਗਿਆ, ਤੁਸੀਂ ਵੇਖੋ ਜਰਾ ਉਹਦਾ ਰੋਹਬ ਦੇਖਿਓ ਉਹਦਾ ਚਿਹਰੇ ਦਾ ਹੁਣ, ਇੱਕ ਪਹਿਲਾਂ ਸੀ ਇੱਕ ਹੁਣ ਸੀ।
ਹਾਂਜੀ ਹਾਂਜੀ
ਤੇ ਮੈਂ ਇਹ ਵੀ ਕਹਿਣਾ ਚਾਹੁੰਦਾ, ਜਦੋਂ ਫਿਲਮ ਇੰਡਸਟਰੀ 'ਚ ਸੀ ਉਦੋਂ ਹੀ ਬਹੁਤ ਚਮਕਿਆ, ਕਿਰਪਾ ਤਾਂ ਰਹਿੰਦੀ ਰਹਿੰਦੀ ਹੈ, ਪਰ ਜਿਹੜੇ ਹੁਣ ਇਸ ਪਾਸੇ ਉਹ ਆ ਗਿਆ ਨਾ, ਤੇ ਮੇਰੀ ਕਦੇ ਉਹਨਾਂ ਨਾਲ ਗੱਲ ਤੇ ਨਹੀਂ ਹੋਈ, ਪਰ ਮੈਂ ਇਸ ਦਰੁਸਤ ਕਹਿ ਸਕਦਾ ਕਿ ਹੁਣ ਉਹ ਇਸ ਪਾਸੇ ਆਏ ਆ ਤੇ ਉਹਨਾਂ ਨੇ ਇਸ ਪਾਸੇ ਵੀ ਇੰਨੇ ਅੱਗੇ ਜਾਣਾ ਜਿੰਨੇ ਸ਼ਾਇਦ ਸੋਚ ਨਹੀਂ ਸਕਦੇ।
ਹਾਂਜੀ ਹੂੰ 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 ਜੀ
ਬਹੁਤ ਅੱਗੇ ਉਹਨਾਂ ਨੇ ਹੁਣ ਇਸ ਪਾਸੇ ਨੂੰ ਜਾਣਾ, ਕਿਉਂ ਸੰਤ ਜੀ ਮਹਾਰਾਜ ਦੀ ਉਹਨਾਂ ਤੇ ਕਿਰਪਾ ਹੈ, ਸ਼ਹੀਦਾਂ ਦੀ ਕਿਰਪਾ ਹੈ।
ਹਾਂਜੀ ਹਾਂਜੀ।
ਤੇ ਤੁਸੀਂ ਗੱਲ ਕੀਤੀ ਸ਼ਹੀਦਾਂ ਦੀ ਕਿਰਪਾ ਦੀ, ਤੇ ਕਿਰਪਾ ਤੇ ਫਿਰ ਹੁੰਦੀ ਹੈ, ਪਰ ਇਹ ਤੇ ਪਖੰਡਵਾਦ ਨਾ ਹੋਵੇ।
ਮੈਂ ਨਾਲ ਇਹ ਵੀ ਪੁੱਛਣਾ ਚਾਹੁੰਦਾ ਸੀ ਆਪ ਜੀ ਨੂੰ, ਜਿੰਨੇ ਸਥਾਨ ਸ਼ਹੀਦਾਂ ਦੇ ਬਣੇ ਹੈ, ਬਾਬਾ ਦੀਪ ਸਿੰਘ ਜੀ ਦਾ ਸਥਾਨ ਹੈ, ਭਾਈ ਮਨੀ ਸਿੰਘ ਜੀ ਦੇ ਨਾਮ ਤੋਂ ਗੁਰਦੁਆਰਾ ਸਾਹਿਬ ਹੈ, ਜਿੰਨੇ ਵੀ ਸ਼ਹੀਦਾਂ ਦੇ ਹੋਰ ਬੇਅੰਤ ਸਿੰਘ ਸ਼ਹੀਦ ਹੋਏ ਹੈ, ਉਹ ਸਥਾਨਾਂ ਦੇ ਉੱਤੇ ਵੀ ਸ਼ਹੀਦਾਂ ਦੀ ਉੱਥੋਂ ਦਾ ਔਰਾ ਬਣਦਾ ਹੈ ਜਾਂ ਉੱਥੇ ਕੋਈ ਕਿਰਪਾ ਹੁੰਦੀ ਹੈ ਵੀ ਆਮ ਸੰਗਤ ਵੀ ਜਾਵੇ ਤੇ ਸ਼ਹੀਦਾਂ ਦਾ ਨਾਂ ਲੈ ਕੇ ਉਹਨਾਂ ਦੀਆਂ ਮੁਰਾਦਾਂ ਪੂਰੀਆਂ ਹੋਣ, ਸੰਗਤਾਂ ਬੜੀਆਂ ਜਾਂਦੀਆਂ ਮੰਨਦੀਆਂ ਇਸ ਚੀਜ਼ ਨੂੰ, ਕੀ ਇਹ ਸੱਚ ਹੈ ਵੀ ਮਤਲਬ ਅਰਦਾਸਾਂ ਹੋ ਜਾਂਦੀਆਂ ਪੂਰੀਆਂ ਉੱਥੇ?
ਹੂੰ ਹੂੰ ਦੇਖੋ ਜੀ, ਜਿਹੜੇ ਤਾਂਤਰਿਕ ਲੋਕ ਹੈ ਨਾ, ਜਿਹੜੇ ਆਹ ਤੰਤਰ ਮੰਤਰ ਦੀ ਵਿੱਦਿਆ ਕਰਦੇ, ਉਹ ਸ਼ਮਸ਼ਾਨ ਘਾਟ ਤੇ ਜਾਂਦੇ।
ਹਾਂਜੀ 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 ਹਾਂਜੀ।
ਉਹ ਕਈ ਮੈਨੂੰ ਪੁੱਛਦੇ ਤੰਤਰ ਮੰਤਰ ਸਹੀ ਹੁੰਦਾ? ਮੈਂ ਕਹਿੰਦਾ ਗਲਤ ਹੈ।
ਹਾਂਜੀ।
ਉਹਦਾ ਕਾਰਨ ਇਹ ਹੈ ਕਿ ਤੰਤਰ ਮੰਤਰ ਕਰਨ ਵਾਲਾ ਸ਼ਮਸ਼ਾਨ ਘਾਟ ਤੇ ਜਾਂਦਾ ਤੇ ਉੱਥੇ ਭੂਤਾਂ ਦੀਆਂ ਰੂਹਾਂ ਆਉਂਦੀਆਂ, ਉਹਨਾਂ ਨੂੰ ਕਾਬੂ ਕਰਦਾ ਤੇ ਉਹਨਾਂ ਕੋਲ ਚੰਗੇ ਮਾੜੇ ਕੰਮ ਕਰਾਉਂਦਾ ਹੈ।
ਜੀ।
ਉੱਥੇ ਜਾ ਕੇ ਉਹ ਰੂਹਾਂ ਜਾਗਰਤ ਹੁੰਦੀਆਂ ਨੇ।
ਹੂੰ
ਪਰ ਰਹੀ ਗੱਲ ਸ਼ਹੀਦਾਂ ਦੀ, ਸਾਧੂਆਂ ਦੀ, ਗੁਰੂਆਂ ਦੀ, ਇਹ ਫਿਰ ਜਿੱਥੇ ਉਹਨਾਂ ਦੇ ਧਰਮ ਦੀ ਗੱਲ ਹੋਏਗੀ, ਜਿੱਥੇ ਉਹਨਾਂ ਦੇ ਔਰਾ ਉੱਦਾਂ ਦਾ ਬਣਿਆ ਹੋਏਗਾ।
ਹੂੰ ਹੂੰ ਹਾਂਜੀ ਹਾਂਜੀ
ਤੇ ਮੈਂ ਬੜੇ ਵਾਰ ਸਾਧੂਆਂ ਕੋਲ ਸੁਣਿਆ, ਜਦੋਂ ਕਿਸੇ ਮਹਾਂਪੁਰਖਾਂ ਦੀ ਬਰਸੀ ਤੇ ਜਾਈਏ, ਜਨਮ ਦਿਹਾੜੇ ਤੇ ਜਾਈਏ, ਗੁਰੂ ਸਾਹਿਬ ਦੇ ਜਨਮ ਦਿਹਾੜੇ ਜਾਈਏ, ਜੋਤੀ ਜੋਤ ਤੇ ਜਾਈਏ, ਉੱਥੇ ਉਹ ਬੜੀ ਵਾਰ ਸੁਣਿਆ, ਕਹਿੰਦੇ ਜਦੋਂ ਜਿਹਦਾ ਦਿਨ ਮਨਾਉਂਦੇ ਆ ਨਾ, ਉਹ ਉੱਥੇ ਹਾਜ਼ਰ ਹੁੰਦਾ ਹੈ।
ਹਾਂਜੀ ਵਾਹ ਜੀ।
ਜਿਹਦੀ ਅਸੀਂ ਯਾਦ ਮਨਾਉਂਦੇ ਆ ਉਹ ਉੱਥੇ ਹਾਜ਼ਰ ਹੁੰਦਾ, ਤੇ ਜਿਹਨੂੰ ਅਸੀਂ ਯਾਦ ਕਰਦੇ ਆ ਉਹ ਪੂਰਾ ਹੈ ਤੇ ਉੱਥੇ ਹਾਜ਼ਰ ਹੁੰਦਾ।
ਹਾਂਜੀ ਠੀਕ
ਤੇ ਜੇ ਆਪਾਂ ਸ਼ਹੀਦਾਂ ਦੇ ਸਥਾਨ ਤੇ ਜਾਂਦੇ ਆ, ਤੇ ਮੈਂ ਤਾਂ ਇੱਥੇ ਤੱਕ ਕਹਿੰਦਾ ਹੁੰਦਾ, ਜਦੋਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਘਰ ਵੀ ਲੈ ਕੇ ਆਉਂਦੇ ਆ ਨਾ, ਜਿਸ ਕਮਰੇ 'ਚ ਗੁਰੂ ਸਾਹਿਬ ਦਾ ਪ੍ਰਕਾਸ਼ ਕਰੋ, ਚਾਲੀ ਦਿਨ ਉੱਥੇ ਜੋੜਾ ਲੈ ਕੇ ਨਾ ਜਾਇਆ ਕਰੋ।
ਹਾਂਜੀ
ਕਿਉਂ? ਉੱਥੇ ਵੀ ਸ਼ਹੀਦਾਂ ਦਾ ਪਹਿਰਾ ਲੱਗ ਜਾਂਦਾ ਫਿਰ। ਤੇ ਜਿਹੜਾ ਸ਼ਹੀਦਾਂ ਦਾ ਸਥਾਨ ਹੈ ਆਲਰੇਡੀ, ਤੇ ਉੱਥੇ ਤਾਂ ਸ਼ਹੀਦਾਂ ਨੇ ਹੋਣਾ ਹੀ ਹੋਣਾ।
ਹਾਂਜੀ ਹਾਂਜੀ
ਤਾਂ ਅਸੀਂ ਗੁਰਦਾਸਪੁਰ ਦੇ ਲਾਗੇ ਘੱਲੂਘਾਰਾ ਪੈਂਦਾ, ਅਸੀਂ ਉੱਥੇ ਗਏ ਸੀ, ਮੈਨੇਜਮੈਂਟ ਕਮੇਟੀ ਨੇ ਸਾਨੂੰ ਦੱਸਿਆ ਕਿ ਬਾਬਾ ਜੀ ਅੱਜ ਵੀ ਇੱਥੇ, ਹਾਲਾਂਕਿ ਉੱਥੇ ਪੈਂਤੀ ਕੇ ਅਠੱਤੀ ਹਜ਼ਾਰ ਦੇ ਕਰੀਬ ਸਿੰਘ ਸਿੰਘਣੀਆਂ ਸ਼ਹੀਦ ਹੋਏ ਸਿੱਖ,
ਹਾਂਜੀ ਹਾਂਜੀ ਠੀਕ ਹੈ ਜੀ।
ਲਖਪਤ ਰਾਏ ਜਦੋਂ ਆਇਆ ਉੱਥੇ ਚੜ੍ਹ ਕੇ, ਉਸ ਵੇਲੇ ਉਹ ਅੱਜ ਵੀ ਦੱਸਦੇ, ਕਹਿੰਦੇ ਬਾਬਾ ਜੀ ਰਾਤ ਨੂੰ ਇੱਥੇ ਆਵਾਜ਼ ਆਉਂਦੀ ਹੈ ਘੋੜਿਆਂ ਦੇ ਪੋੜਾਂ ਦੀ, ਔਰ ਅੰਮ੍ਰਿਤ ਵੇਲੇ ਆਸਾ ਜੀ ਵਾਰ ਦੀ ਆਵਾਜ਼ ਆਉਂਦੀ ਹੈ।
ਅੱਛਾ।
ਉਹਨਾਂ ਵੇਲਿਆਂ ਦੇ ਸਾਜ਼ ਜਿਹੜੇ ਸੀ ਨਾ, ਖੜਤਾਲਾਂ ਵੀ ਵੱਜਦੀਆਂ ਨੇ, ਆਸਾ ਦੀ ਵਾਰ ਦਾ ਕੀਰਤਨ ਹੁੰਦਾ, ਜੋੜੀ ਵੱਜਦੀ ਹੈ, ਤੇ ਪ੍ਰਤੱਖ ਉੱਥੇ ਉਹਨਾਂ ਦਾ ਪਹਿਰਾ ਹੈ।
ਠੀਕ ਠੀਕ ਹੈ।
ਤੇ ਜਿੱਥੇ ਸਥਾਨ ਹੋਏਗਾ ਉੱਥੇ ਪਹਿਰਾ ਜ਼ਰੂਰ ਹੋਏਗਾ, ਸਾਡੀ ਭਾਵਨਾ ਹੋਣੀ ਚਾਹੀਦੀ ਹੈ। ਤੇ ਸ਼ਹੀਦਾਂ ਦੇ ਦਰਸ਼ਨ ਵੀ ਹੁੰਦੇ ਨੇ, ਇਹ ਵੀ ਗੱਲ ਦਰੁਸਤ ਹੈ।
ਠੀਕ ਹੈ।
ਤੇ ਪਰ ਮੈਂ ਫੇਰ ਇਹ ਗੱਲ ਕਹਿਣਾ, ਵਹਿਮਾਂ ਭਰਮਾਂ 'ਚ ਨਹੀਂ ਪੈਣਾ। ਮੈਨੂੰ ਆਪਣਾ ਸੋਸ਼ਲ ਮੀਡੀਆ ਟੀਮ ਵਾਲਾ ਮੁੰਡਾ ਹੈ, ਉਹ ਦੱਸਦਾ ਸੀ, ਪਤਾ ਨਹੀਂ ਕੋਈ ਗਾਇਕਾਰ ਦਾ ਨਾਂ ਲੈਂਦਾ ਸੀ, ਸ਼ਾਇਦ ਕੋਈ ਚੀਮਾ, ਪਤਾ ਨਹੀਂ।
ਹਾਂਜੀ
ਉਹ 'ਚ ਉਹ ਕਹਿੰਦਾ ਕੋਈ ਸ਼ੈਤਾਨ ਦੀ ਉਹਨੇ ਗੱਲ ਕੀਤੀ ਹੈ ਵੀ ਸ਼ੈਤਾਨ ਹੁੰਦਾ ਹੈ।
ਹਾਂਜੀ।
ਮੈਂ ਗਾਣਾ ਨਹੀਂ ਸੁਣਿਆ, ਮੈਂ ਨਾ ਹੀ ਨੇ ਇਹਨਾਂ ਦੇ ਗਾਣੇ ਸੁਣਦਾ।
ਹਾਂਜੀ।
ਉਹਨੇ ਸ਼ੈਤਾਨ ਦੀ ਗੱਲ ਕੀਤੀ ਵੀ ਸ਼ੈਤਾਨ ਹੁੰਦਾ ਹੈ, ਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਜੇ ਕੋਈ ਸ਼ੈਤਾਨ ਦੀ ਗੱਲ ਕਰਦਾ ਹੈ, ਜੇ ਸ਼ੈਤਾਨ ਹੁੰਦਾ ਹੈ, ਫਿਰ ਤੁਸੀਂ ਇਹ ਡੈਫੀਨੇਟਲੀ ਮੰਨ ਲਓ ਵੀ ਭਗਵਾਨ ਵੀ ਹੁੰਦਾ ਹੈ।
ਹੂੰ। ਹਾਂਜੀ। ਹਾਂਜੀ ਹਾਂਜੀ।
ਜੇ ਭੂਤ ਮੰਨਦੇ ਹੋ ਤੁਸੀਂ ਹੁੰਦੇ ਹੈ, ਫਿਰ ਦੇਵੀ ਦੇਵਤੇ ਵੀ ਹੁੰਦੇ ਆ।
ਹਾਂਜੀ। ਬਿਲਕੁਲ।
ਮੈਨੂੰ ਕਈਆਂ ਨੇ ਕੁਐਸਚਨ ਕੀਤਾ, ਮੈਨੂੰ ਮੈਸੇਜ ਆਉਂਦੇ ਨੇ ਇਲੂਮੀਨਾਟੀ ਦੇ ਬਾਰੇ 'ਚ।
ਹੂੰ।
ਮੈਂ ਉਸ ਤੇ ਸਰਚ ਨਹੀਂ ਕੀਤੀ, ਕੌਣ ਹੈ ਕੌਣ ਨਹੀਂ ਮੈਨੂੰ ਨਹੀਂ ਪਤਾ, ਪਰ ਮੈਂ ਤੇ ਸਰਚ ਇਹ ਕੀਤੀ ਹੈ ਵੀ ਮਾਲਕ ਹੈਗਾ, ਮੈਂ ਇਸ ਦੇ ਬਾਰੇ ਦੱਸ ਸਕਦਾ ਵੀ ਮਾਲਕ ਹੈਗਾ, ਜਿੰਨੀ ਕੁ ਮੈਨੂੰ ਸੋਝੀ ਹੈ ਜਾਂ ਮੈਨੂੰ ਜਿੰਨਾ ਕੁ ਮੈਂ ਮਹਿਸੂਸ ਕੀਤਾ ਹੈ।
ਹੂੰ। ਜੀ। ਜੀ।
ਪਰ ਜੇ ਕਿਸੇ ਗਾਇਕਾਰ ਨੇ ਸ਼ੈਤਾਨ ਦੀ ਗੱਲ ਕੀਤੀ ਹੈ ਤੇ ਫਿਰ ਉਹ ਜੇ ਸ਼ੈਤਾਨ ਹੈਗਾ ਫਿਰ ਭਗਵਾਨ ਵੀ ਹੈਗਾ।
ਹਾਂਜੀ। ਬਿਲਕੁਲ।
ਇਸ ਗੱਲ ਤੇ ਯਕੀਨ ਕਰੋ। ਮੈਂ ਉਹ ਗਾਣਾ ਸੁਣਿਆ ਨਹੀਂ, ਮੈਨੂੰ ਦੱਸਿਆ ਸੀ ਥੋੜ੍ਹਾ ਜਿਹਾ ਮੁੰਡੇ ਨੇ, ਆਪਣੇ ਸੋਸ਼ਲ ਮੀਡੀਆ ਵਾਲੇ ਨੇ, ਵੀ ਕਿਸੇ ਗਾਇਕਾਰ ਨੇ ਆਖਿਆ ਤੁਸੀਂ ਸ਼ੈਤਾਨ ਤੇ ਬੋਲੋ।
ਹਾਂਜੀ। ਹਾਂਜੀ।
ਮੈਂ ਕਿਹਾ ਜੀ ਸ਼ੈਤਾਨ ਤੇ ਬੋਲਣਾ ਸ਼ੈਤਾਨ ਨੂੰ ਬੋਲ ਸਕਦਾ। ਹੁਣ ਅਸੀਂ ਤਾਂ ਉਸ ਰੱਬ ਦੇ ਉਪਾਸ਼ਕ ਹਾਂ, ਸ਼ਹੀਦਾਂ ਦੇ, ਸਾਧੂਆਂ ਦੇ, ਉਹਨਾਂ ਤੇ ਤਾਂ ਮੈਂ ਬੋਲ ਸਕਦਾ, ਪਰ ਮੈਂ ਸ਼ੈਤਾਨ ਦੇ ਬਾਰੇ 'ਚ ਇੰਨਾ ਕੁ ਜਾਣਦਾ ਕਿ ਬੰਦੇ ਦੇ ਵਿੱਚ ਸ਼ੈਤਾਨ ਹੈ।
ਹੂੰ। ਹਾਂਜੀ। ਹਾਂਜੀ।
ਜਦੋਂ ਇੱਕੋ ਦਮ ਗੁੱਸਾ ਆ ਜਾਂਦਾ ਉਦੋਂ ਸ਼ੈਤਾਨ ਹੀ ਹੁੰਦਾ ਬੰਦਾ।
ਬਿਲਕੁਲ।
ਜਦੋਂ ਇਹਦੇ ਵਿੱਚ ਇੱਕੋ ਦਮ ਲੋਭ ਆਉਂਦਾ ਹੈ ਸ਼ੈਤਾਨ ਹੁੰਦਾ ਹੈ। ਕਾਮ ਹਾਵੀ ਹੋ ਜਾਂਦਾ ਉਦੋਂ ਸ਼ੈਤਾਨ ਹੋ ਜਾਂਦਾ ਹੈ। ਅੰਦਰਲਾ ਸ਼ੈਤਾਨ ਖਤਮ ਹੋ ਜਾਏ ਫਿਰ ਬੰਦਾ ਭਗਵਾਨ ਹੋ ਜਾਂਦਾ ਹੈ।
ਹੂੰ। ਹਾਂਜੀ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਹਾਡੇ ਕਹਿਣ ਦੇ ਮੁਤਾਬਿਕ ਸ਼ਹੀਦ ਸਿੰਘ ਜਾਂਦੇ ਕਿਤੇ ਨਹੀਂ, ਉਹ ਅਮਰ ਰਹਿੰਦੇ ਆ, ਦੁਨੀਆ ਤੇ ਸਦੀਵੀ ਰਹਿੰਦੇ।
ਹੂੰ ਹਾਂ ਰਹਿੰਦੇ ਆ।
ਬਹੁਤ ਬਹੁਤ ਧੰਨਵਾਦ ਬਾਬਾ ਜੀ ਆਪ ਜੀ ਦਾ।
ਖਾਲਸਾ।